ਜਿਵੇਂ ਕਿ ਅੱਜ ਕੱਲ੍ਹ ਆਪਾਂ ਦੇਖ ਹੀ ਰਹੇ ਹਾਂ ਕਿ ਹਰੇਕ ਬੰਦੇ ਨੂੰ ਲੱਗਦਾ ਵੀ ਮੈਂ ਸਹੀ ਹਾਂ, ਜਾਂ ਕੋਈ ਵੀ ਗਰੁੱਪ ਆ, ਕੋਈ ਧਰਮ ਆ, ਕੋਈ ਸਪੈਸ਼ਲ ਪੋਲੀਟੀਕਲ ਪਾਰਟੀ ਆ, ਉਹ ਕੋਈ ਵੀ ਗੱਲ ਕਰਦੇ ਨੇ ਜਾਂ ਕੁਛ ਵੀ ਦਿਖਾਉਂਦੇ ਨੇ ਤਾਂ ਉਹ ਆਪਣੇ ਨੂੰ ਇਹੀ ਦਿਖਾਉਂਦੇ ਨੇ ਵੀ ਅਸੀਂ ਸਹੀ ਹਾਂ ਅਤੇ ਦੂਜਾ ਬੰਦਾ ਗਲਤ ਆ। ਕੀ ਕਦੇ ਤੁਸੀਂ ਸੋਚਿਆ ਕਿ ਇਹ ਚੀਜ਼ ਕਿੱਥੋਂ ਆਉਂਦੀ ਹੈ ਵੀ ਹਰੇਕ ਬੰਦੇ ਨੂੰ ਐਵੇਂ ਕਿਉਂ ਲੱਗਦਾ ਕਿ ਮੈਂ ਸਹੀ ਹਾਂ? ਕੀ ਆਪਾਂ ਕਦੇ ਉਹ 'ਤੇ ਡੂੰਘੀ ਸੋਚ ਜਾਂ ਡੂੰਘਾ ਵਿਚਾਰ ਕੀਤਾ ਹੈ? ਹੁਣ ਗੱਲ ਕਰਦੇ ਹਾਂ ਕਿ ਜਿਵੇਂ ਮੰਨ ਲਓ ਇੱਕ ਨਵਾਂ ਬੱਚਾ ਜੰਮਿਆ ਜੀ ਅੱਜ, ਉਹ ਬੱਚਾ ਹੁਣ ਜੰਮਿਆ, ਬਾਹਰ ਆਇਆ, ਪੂਰਾ ਉਹਦਾ ਐਨਰਜੀ ਦਾ ਫਲੋ ਆ, ਉਹਨੂੰ ਕੁਛ ਨਹੀਂ ਪਤਾ ਇਸ ਸਮਾਜ ਦੇ ਵਿੱਚ ਉਹਨੇ ਕਿਵੇਂ ਰਹਿਣਾ ਏ, ਕਿਵੇਂ ਜੀਣਾ ਏ, ਕੀ ਕਰਨਾ ਏ, ਅਤੇ ਨਾ ਹੀ ਉਹ ਸਮਾਜ ਦੇ ਰੂਲਾਂ ਦੇ ਨਾਲ ਹਜੇ ਤੱਕ ਜਾਣੂ ਆ। ਫਿਰ ਹੌਲੀ ਹੌਲੀ ਜਦੋਂ ਵੱਡਾ ਹੁੰਦਾ ਏ, ਉਹ ਆਪਣੇ ਘਰਦਿਆਂ ਨਾਲ ਵਿਚਰਦਾ ਏ, ਉਹਦੇ ਦੋਸਤ ਬਣਦੇ ਹਨ, ਸਕੂਲ ਵਿੱਚ ਜਾਂਦਾ ਏ ਜਾਂ ਕਾਲਜ ਵਿੱਚ ਜਾਂਦਾ ਏ। ਮੰਨ ਲਓ ਹੁਣ ਕੋਈ ਜਵਾਕ ਆ ਛੋਟਾ, ਚਾਰ ਸਾਲ ਦਾ, ਪੰਜ ਸਾਲ ਦਾ, ਉਹਨੂੰ ਇਹ ਨਹੀਂ ਪਤਾ ਉਹਨੇ ਕਿੱਥੇ ਰੌਲਾ ਪਾਉਣਾ, ਉਹ ਕਿਤੇ ਵੀ ਜਾ ਕੇ ਖੇਡਣ ਲੱਗ ਜਾਂਦਾ ਏ, ਕਿਤੇ ਵੀ ਜਾ ਕੇ ਉੱਚੀ ਬੋਲਦੇ ਆ, ਕਿਸੇ ਨੂੰ ਕੁਛ ਵੀ ਕਹਿ ਆ ਜਾਂ ਜੋ ਮਨ 'ਚ ਆਇਆ ਉਹੀ ਗੱਲ ਕਰਤੀ, ਕਿਉਂਕਿ ਉਹ ਹਾਲੇ ਤੱਕ ਸੁਸਾਇਟੀ ਦੇ ਰੂਲਾਂ ਨਾਲ ਜਾਣੂ ਨਹੀਂ ਹੈਗਾ। ਫਿਰ ਹੌਲੀ ਹੌਲੀ ਉਹਦੇ ਘਰਦੇ ਉਹਨੂੰ ਝਿੜਕਦੇ ਨੇ, ਲਾ ਲਓ ਵੀ ਨਹੀਂ ਨਹੀਂ ਤੂੰ ਉਰੇ ਗਲਤ ਕੀਤਾ ਨਾ, ਜਾਂ ਉਹਨੇ ਕਿਤੇ ਉੱਚੀ ਬੋਲਤਾ, ਉਰੇ ਉੱਚੀ ਨਹੀਂ ਬੋਲ ਸਕਦੇ, ਜਾਂ ਉਹਨੇ ਕਿਸੇ ਦੀ ਚੀਜ਼ ਚੱਕ ਕੇ ਖਾ ਲਈ, ਆਪਾਂ ਇਹ ਚੀਜ਼ ਨਹੀਂ ਕਰ ਸਕਦੇ। ਉੱਥੇ ਹੀ ਸ਼ੁਰੂ ਹੋ ਜਾਂਦੀ ਹੈ ਆਪਣੀ social conditioning. Social conditioning ਦੇ ਵਿੱਚ ਇੱਕ ਬਹੁਤ ਵੱਡਾ ਹੱਥ ਹੁੰਦਾ ਹੈ ਆਪਣੇ ਟੀਚਰਾਂ ਦਾ, ਮਾਂ ਪਿਓ ਦਾ, ਜਾਂ ਆਪਾਂ ਕਿਵੇਂ ਦੀ ਸੰਗਤ ਵਿੱਚ ਬਹਿੰਦੇ ਹਾਂ। ਫਿਰ ਹੌਲੀ ਹੌਲੀ ਜਿਵੇਂ ਆਪਣੇ ਘਰ ਦੇ ਹੁੰਦੇ ਨੇ, ਉਹ ਆਪਾਂ ਨੂੰ ਆਪਣਾ ਧਰਮ ਦਿੰਦੇ ਨੇ, ਨਾਮ ਦਿੰਦੇ ਨੇ ਆਪਣਾ। ਸਕੂਲ ਵਿੱਚ ਜਾਂਦੇ ਹਾਂ, ਉਹ ਉੱਥੇ ਆਪਾਂ ਦੁਨਿਆਵੀ ਪੜ੍ਹਾਈ ਸਿੱਖਦੇ ਹਾਂ, ਸਾਇੰਸ ਬਾਰੇ ਜਾਂ ਹੋਰ ਚੀਜ਼ਾਂ ਸਿੱਖਦੇ ਹਾਂ। ਹੌਲੀ ਹੌਲੀ ਬੰਦੇ ਦੇ ਜਦੋਂ ਸਾਰਾ ਇਹ ਇਨਵਾਇਰਮੈਂਟ ਹੁੰਦਾ ਏ ਤਾਂ ਉਹਦੇ ਪੋਲੀਟੀਕਲ ਵਿਊਜ਼, ਸਮਾਜ ਨੂੰ ਲੈ ਕੇ ਵਿਊਜ਼ ਜਾਂ ਆਪਣੀ ਜ਼ਿੰਦਗੀ ਨੂੰ ਲੈ ਕੇ ਵਿਊਜ਼ ਜਿਹੜੇ ਹੁੰਦੇ ਨੇ ਬਣਨ ਲੱਗ ਜਾਂਦੇ ਨੇ। ਹੌਲੀ ਹੌਲੀ ਕੋਈ ਬੰਦਾ ਹੁੰਦਾ ਵੀ ਉਹ ਬਾਹਲਾ ਧਾਰਮਿਕ ਹੋਣ ਲੱਗ ਜਾਂਦਾ ਏ, ਕਿਸੇ ਧਰਮ ਤੋਂ ਪ੍ਰਭਾਵਿਤ ਹੋ ਕੇ। ਕੋਈ ਬੰਦਾ ਕਿਸੇ ਪਾਰਟੀ ਨੂੰ ਸਪੋਰਟ ਕਰਨ ਲੱਗ ਜਾਂਦਾ ਏ, ਪੋਲੀਟੀਕਲ ਪਾਰਟੀ ਨੂੰ, ਉਹਦੇ ਆਈਡੀਆਜ਼ ਤੋਂ ਪ੍ਰਭਾਵਿਤ ਹੋ ਕੇ। ਫਿਰ ਜਦੋਂ ਕਿਸੇ ਹੋਰ ਬੰਦੇ ਕੋਲ ਜਾਂਦਾ ਏ ਜਾਂ ਦੂਜੇ ਬੰਦੇ ਕੋਲ ਜਾਂਦਾ ਏ, ਉਹਦੀ ਸਰਾਊਂਡਿੰਗ ਕੁਛ ਹੋਰ ਹੁੰਦੀ ਹੈ, ਉਹਦੀ social conditioning ਕੁਛ ਹੋਰ ਹੁੰਦੀ ਹੈ।
ਤੇ ਫਿਰ ਉੱਥੇ ਉਹਨਾਂ ਦੀ ਆਪਸ 'ਚ ਬਹਿਸ ਹੁੰਦੀ ਹੈ। ਦੂਜੇ ਬੰਦੇ ਨੂੰ ਲੱਗਦਾ ਹੁੰਦਾ ਕਿ ਮੈਂ ਸਹੀ ਹਾਂ ਤੇ ਉਹਨੂੰ ਲੱਗਦਾ ਹੁੰਦਾ ਕਿ ਮੈਂ ਸਹੀ ਹਾਂ। ਪਰ ਜੇ ਆਪਾਂ ਕਿਤੇ ਨਾ ਕਿਤੇ ਧਿਆਨ ਨਾਲ ਦੇਖੀਏ ਵੀ ਜਿਵੇਂ ਦੋਵਾਂ ਦੀ ਅਪਬ੍ਰਿੰਗਿੰਗ ਹੋਈ ਹੈ, ਸੋਸ਼ਲ ਕੰਡੀਸ਼ਨਿੰਗ ਹੋਈ ਹੈ, ਉਸ ਹਿਸਾਬ ਨਾਲ ਤਾਂ ਦੋਵੇਂ ਹੀ ਸਹੀ ਨੇ। ਹੁਣ ਆਪਾਂ ਇੱਕ ਹੋਰ ਐਗਜ਼ਾਮਪਲ ਵੀ ਲਾ ਸਕਦੇ ਹਾਂ ਇਸ ਚੀਜ਼ ਤੋਂ। ਮੰਨ ਲਓ social conditioning ਕਿਵੇਂ ਆਪਣੇ ਮਨ ਦੇ ਵਿੱਚ ਡਰ ਵੀ ਬਿਠਾਉਂਦੀ ਹੈ। ਲਾ ਲਓ ਮੈਂ ਕਿਤੇ ਬਾਹਰ ਗਿਆ, ਮੈਂ ਥੋੜ੍ਹੇ ਜਿਹੇ ਕੰਜ਼ਰਵੇਟਿਵ ਘਰ ਦੇ ਵਿੱਚ ਪਲਿਆ, ਲਾ ਲਓ ਵੀ ਬਹੁਤ ਘੱਟ ਬੋਲਣਾ ਨਾ, ਬਾਹਰ ਉੱਠਿਆ ਬੈਠਿਆ ਨਹੀਂ ਇੰਨਾ ਜ਼ਿਆਦਾ ਜਾਂ ਕਿਸੇ ਨਾਲ ਇੰਨੀ ਗੱਲਬਾਤ ਨਹੀਂ ਕੀਤੀ। ਫਿਰ ਮੈਂ ਬਾਹਰ ਗਿਆ, ਮੈਨੂੰ ਆਪਣੀ ਕੋਈ ਚੀਜ਼ ਮੰਗਣ ਤੋਂ ਵੀ ਡਰ ਲੱਗਦਾ ਸੀ ਲੋਕਾਂ ਤੋਂ। ਜੇ ਮੇਰੇ ਤੋਂ ਕਿਸੇ ਨੇ ਹੈਲਪ ਮੰਗਣੀ, ਕੁਛ ਵੀ ਮੰਗ ਲੈਣਾ, ਮੈਂ ਨਾ ਨਹੀਂ ਕਰ ਸਕਦਾ ਸੀ ਕਿਉਂਕਿ ਮੇਰੇ ਮਨ 'ਚ ਕਿਤੇ ਨਾ ਕਿਤੇ ਡਰ ਸੀਗਾ। ਸੋਸ਼ਲ ਕੰਡੀਸ਼ਨਿੰਗ ਕੀ ਹੁੰਦੀ ਹੈ ਕਿ ਜਿਵੇਂ ਆਪਣੇ ਘਰ ਦੇ ਨੇ, ਜੇ ਤਾਂ ਆਪਾਂ ਉਹਨਾਂ ਦੀ ਗੱਲ ਮੰਨ ਲਈ, ਜੋ ਆਪਾਂ ਨੂੰ ਕਹਿੰਦੇ ਗਏ ਉਹ ਆਪਾਂ ਨੂੰ ਰਿਵਾਰਡ ਕਰਨਗੇ ਨਾ। ਆਪਣੇ ਦਿਮਾਗ 'ਚ ਉਹ ਚੀਜ਼ ਬਹਿ ਗਈ ਵੀ ਜੇ ਆਪਾਂ ਆਹ ਸਰਟਨ ਚੀਜ਼ਾਂ ਕਰ ਰਹੇ ਹਾਂ ਫਿਰ ਤਾਂ ਕੀ ਕਹਿੰਦੇ ਸਾਨੂੰ ਰਿਵਾਰਡ ਮਿਲ ਰਿਹਾ, ਸਾਨੂੰ ਸ਼ਾਬਾਸ਼ੀ ਮਿਲ ਰਹੀ ਹੈ, ਜਾਂ ਸਮਾਜ ਵਿੱਚ ਆਪਾਂ ਇਹ ਚੀਜ਼ਾਂ ਕਰਦੇ ਪਏ ਹਾਂ ਜਾਂ ਇਹ ਰੂਲ ਮੰਨ ਰਹੇ ਹਾਂ, ਫਿਰ ਸਾਨੂੰ ਸ਼ਾਬਾਸ਼ੀ ਮਿਲ ਰਹੀ ਹੈ। ਫਿਰ ਉਹਦੇ ਮਨ 'ਚ ਡਰ ਕਿੱਥੇ ਬੈਠੂਗਾ? ਡਰ ਉੱਥੇ ਬੈਠੂਗਾ ਜਿੱਥੇ ਉਹਨੂੰ ਪਤਾ ਲੱਗ ਗਿਆ ਕਿ ਜੇ ਹੁਣ ਮੈਂ ਇਹ ਚੀਜ਼ ਕੀਤੀ ਉਰੇ ਤਾਂ ਮੇਰੇ ਸਰਵਾਈਵਲ 'ਤੇ ਖਤਰਾ ਹੈ ਕਿਤੇ ਨਾ ਕਿਤੇ। ਜੇ ਮੈਂ ਉਰੇ ਆਹ ਚਾਰ ਬੰਦੇ ਖੜ੍ਹ ਕੇ ਕਿਸੇ ਧਰਮ ਦੇ ਖਿਲਾਫ ਕੁਛ ਬੋਲਿਆ ਤਾਂ ਮੇਰੇ ਸਰਵਾਈਵਲ ਨੂੰ ਖਤਰਾ ਹੈ। ਜਾਂ ਕਿਸੇ ਪੋਲੀਟੀਕਲ ਪਾਰਟੀ ਦੇ ਕੋਲ ਜਾ ਕੇ ਮੈਂ ਉਸਦੇ ਵਿਚਾਰਾਂ ਉੱਤੇ ਤਰਕ ਕੀਤਾ ਜਾਂ ਉਸ ਦੇ ਵਿਚਾਰਾਂ ਬਾਰੇ ਬੋਲਿਆ ਤਾਂ ਮੇਰੇ ਸਰਵਾਈਵਲ ਨੂੰ ਖਤਰਾ ਹੈ। ਜੇ ਆਪਣੇ ਘਰ ਦੇ ਸਿਖਾਉਂਦੇ ਨਹੀਂ ਹੁੰਦੇ ਛੋਟੇ ਦੇ ਵੀ ਵੀ ਵੱਡਿਆਂ ਦੀ ਰਿਸਪੈਕਟ ਕਰੋ, ਬਾਹਰ ਜਾਣਾ ਏ, ਕਿਸੇ ਨਾਲ ਉੱਚੀ ਨਹੀਂ ਬੋਲਣਾ, ਕਿਸੇ ਨਾਲ ਲੜਨਾ ਨਹੀਂ। ਮੈਂ ਇਹ ਵੀ ਨਹੀਂ ਕਹਿੰਦਾ ਕਿ ਆਪਾਂ ਸਾਰੀਆਂ ਚੀਜ਼ਾਂ ਨੂੰ ਹੀ ਨਕਾਰ ਸਕਦੇ ਹਾਂ ਵੀ ਸੋਸ਼ਲ ਕੰਡੀਸ਼ਨਿੰਗ ਜ਼ਰੂਰੀ ਵੀ ਹੈ ਕਿਤੇ ਨਾ ਕਿਤੇ, ਉਹਦੇ ਤੋਂ ਬਿਨਾਂ ਸਮਾਜ ਚੱਲ ਵੀ ਨਹੀਂ ਸਕਦਾ। ਪਰ ਆਪਾਂ ਨੂੰ ਇਹ ਬੜਾ ਧਿਆਨ ਰੱਖਣਾ ਚਾਹੀਦਾ ਕਿ ਜਿਹੜੀ ਸੋਸ਼ਲ ਕੰਡੀਸ਼ਨਿੰਗ ਆ ਉਹ ਕਿਤੇ ਆਪਣੇ ਗੋਲਜ਼ ਨੂੰ ਉਹ ਤਾਂ ਨਹੀਂ ਕਰ ਰਹੀ ਕਿ ਇਹ ਮੇਰੇ ਗੋਲਜ਼ ਨੇ। ਜਿਵੇਂ ਤੁਹਾ ਜਿਸ ਹਿਸਾਬ ਨਾਲ ਤੁਹਾਡੀ ਸੋਸ਼ਲ ਕੰਡੀਸ਼ਨਿੰਗ ਹੋਈ ਹੈ। ਕਈ ਵਾਰ ਬੰਦੇ ਦਾ ਮਨ ਕੁਛ ਹੋਰ ਹੁੰਦਾ ਏ ਕਰਨ ਦਾ, ਪਰ ਉਹਦੀ ਸੋਸ਼ਲ ਕੰਡੀਸ਼ਨਿੰਗ ਉਵੇਂ ਹੁੰਦੀ ਹੈ ਕਿ ਜੇ ਮੈਂ ਇਹ ਵਾਲੀ ਫੀਲਡ ਦੇ ਵਿੱਚ ਜਾਊਂਗਾ ਤਾਂ ਮੈਨੂੰ ਸਕਸੈਸ ਮਿਲੂਗੀ ਜਾਂ ਮੈਨੂੰ ਸੁਸਾਇਟੀ ਦੇ ਵਿੱਚ ਰਿਸਪੈਕਟ ਜ਼ਿਆਦਾ ਮਿਲੂਗੀ। ਜਾਂ ਫਿਰ ਕਿਤੇ ਨਾ ਕਿਤੇ ਉਹਨੂੰ ਬਾਹਰ ਜਾਂਦਾ ਏ ਜਾਂ ਕਿਸੇ ਨੂੰ ਬੁਲਾਉਣਾ ਏ, ਕਿਸੇ ਨੇ ਗੱਲ ਕਰਨੀ ਹੈ, ਉੱਥੇ ਵੀ ਉਹਨੂੰ ਡਰ ਲੱਗ ਸਕਦਾ ਕਿਉਂਕਿ ਉਹਦੇ ਘਰਦਿਆਂ ਨੇ ਕੀ ਪਤਾ ਉਹਨੂੰ ਝਿੜਕ ਕੇ ਰੱਖਿਆ ਹੋਵੇ। ਹੁਣ ਇੱਕ ਬੜੀ ਵਧੀਆ ਐਗਜ਼ਾਮਪਲ ਹੈ ਕਿ ਇੱਕ ਮੁੰਡੇ ਦੇ ਘਰ ਦੇ ਨੇ, ਉਹਨਾਂ ਨੇ ਉਹਨਾਂ ਨੂੰ ਪਾਣੀ 'ਚ ਤੈਰਨ ਲਾ ਦਿਆ, ਛੋਟੇ ਹੀ ਹੁੰਦੇ ਸਵੀਮਿੰਗ ਕਰਨ ਲਾ ਦਿਆ ਉਹਨੂੰ ਲਾ ਲਓ। ਉਹ ਛੋਟੇ ਹੁੰਦੇ ਹੀ ਸਵੀਮਿੰਗ ਕਰਨੀ ਸਿੱਖ ਗਿਆ ਨਾ, ਉਹਦੇ ਮਨ 'ਚੋਂ ਡਰ ਨਿਕਲ ਗਿਆ। ਦੂਜੇ ਪਾਸੇ ਸੀਗਾ ਇੱਕ ਬੰਦਾ, ਉਹ ਮੰਨ ਲਓ ਉਹਦੇ ਮਨ 'ਚ ਹੈ ਵੀ ਸੀ ਮੈਂ ਸਵੀਮਿੰਗ ਸਿੱਖਣੀ ਹੈ, ਪਰ ਉਹਦੇ ਘਰਦਿਆਂ ਨੇ ਝਿੜਕ ਝਿੜਕ ਕੇ ਕਹਿ ਦਿਆ, ਨਹੀਂ ਬਈ ਤੂੰ ਪਾਣੀ 'ਚ ਜਾਏਂਗਾ ਤੂੰ ਡੁੱਬ ਵੀ ਸਕਦਾ, ਤੈਨੂੰ ਸੱਟ ਲੱਗ ਸਕਦੀ ਹੈ। ਉਹ ਹੌਲੀ ਹੌਲੀ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਉਹਦੇ ਮਨ 'ਚ ਕੀ ਪਤਾ ਪਾਣੀ ਦਾ ਡਰ ਹੀ ਬਹਿ ਜਾਵੇ ਅੱਗੇ ਜਾ ਕੇ। ਸੋ ਜਿਹੜੀ social conditioning ਹੈ ਨਾ, ਇਹ ਕਿਤੇ ਨਾ ਕਿਤੇ ਆਪਣੇ ਗੋਲਸ ਹੋ ਗਏ, ਪੋਲੀਟੀਕਲ ਵਿਊਜ਼ ਹੋ ਗਏ, ਆਪਣਾ ਧਰਮ ਹੋ ਗਿਆ, ਇਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਅਫੈਕਟ ਕਰਦੀ ਹੈ। ਸੋ ਆਪਾਂ ਨੂੰ ਡੇਲੀ ਦਸ ਮਿੰਟ ਪੰਦਰਾਂ ਮਿੰਟ ਸਮਾਂ ਕੱਢ ਕੇ ਦੇਖਣਾ ਚਾਹੀਦਾ ਵੀ ਕਿਤੇ ਆਪਾਂ social conditioning ਦੇ ਸ਼ਿਕਾਰ ਤਾਂ ਨਹੀਂ ਹੋ ਰਹੇ ਹੈਗੇ, ਜਾਂ ਇਹ ਤਾਂ ਨਹੀਂ ਕਿਤੇ ਵੀ ਜੋ ਆਪਾਂ ਨੂੰ ਘਰਦਿਆਂ ਨੇ ਸਿਖਾਇਆ, ਜੋ ਆਪਾਂ ਨੂੰ ਸੁਸਾਇਟੀ ਨੇ ਦੱਸਿਆ, ਜੋ ਆਪਾਂ ਸਕੂਲ ਵਿੱਚ ਸਿੱਖਿਆ ਉਹੀ ਚੀਜ਼ ਸਹੀ ਸੀਗੀ, ਵੀ ਆਪਾਂ ਕਿਤੇ ਉਹ ਉਸ ਚੀਜ਼ ਤੋਂ ਇਨਫਲੂਐਂਸ ਤਾਂ ਨਹੀਂ ਹੁੰਦੇ ਪਏ ਬਹੁਤ ਜ਼ਿਆਦਾ ਤੇ ਆਪਣੇ ਗੋਲਸ ਉਸ ਹਿਸਾਬ ਨਾਲ ਤਾਂ ਨਹੀਂ ਸੈੱਟ ਕਰਦੇ ਪਏ। ਬਾਕੀ ਮੈਂ ਲਾਸਟ ਤੇ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਜੀ, ਤੁਸੀਂ ਸਵਾਲ ਪੁੱਛੋ ਆਪਣੇ ਆਪ ਨੂੰ, ਕਿਤੇ ਤੁਹਾਡੇ ਗੋਲਸ ਤੁਹਾਨੂੰ ਸੁਸਾਇਟੀ ਨੇ ਤਾਂ ਨਹੀਂ ਦਿੱਤੇ ਹੈਗੇ, ਤੁਹਾਡੇ ਘਰਦਿਆਂ ਨੇ ਤਾਂ ਨਹੀਂ ਦਿੱਤੇ, ਜਾਂ ਤੁਹਾਡੇ ਸਕੂਲ ਨੇ ਤਾਂ ਨਹੀਂ ਦਿੱਤੇ ਹੈਗੇ। ਤੁਸੀਂ ਸਵਾਲ ਮੇਰੀ ਵੀਡੀਓ ਦੇ ਉੱਤੇ ਵੀ ਕਰੋਗੇ ਕਿਤੇ ਮੈਂ ਤੁਹਾਨੂੰ ਸੋਸ਼ਲੀ ਕੰਡੀਸ਼ਨ ਤਾਂ ਨਹੀਂ ਕਰਦਾ ਪਿਆ, ਜਾਂ ਤੁਸੀਂ ਇਹ ਵੀਡੀਓ ਤੋਂ ਇਨਫਲੂਐਂਸ ਤਾਂ ਨਹੀਂ ਹੋ ਰਹੇ ਹੈਗੇ। ਧੰਨਵਾਦ।